ਪ੍ਰੋਗਰਾਮ ਹੋਵੇਗਾ ਨਾ, ਆਪਾਂ ਹੁਣ ਅੱਜ ਬੈਠੇ ਬੈਠੇ ਸੋਚ ਲਓ ਵੀ ਕੱਲ ਦੇ ਦੀਵਾਨ 'ਚ ਜ਼ਰੂਰ ਬਹਿਣਾ ਹੈ, ਮਤਲਬ ਅੱਜ ਦਾ ਬੀਜਿਆ ਫਿਰ ਆਪਾਂ ਕੱਲ ਵੱਢਾਂਗੇ। ਕੱਲ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਪਰੈਸ਼ਨ ਵਿੱਚ ਰਹਿਣ ਵਾਲੇ ਇਹ ਵੀਡੀਓ ਨੂੰ ਜ਼ਰੂਰ ਦੇਖਣ ਤੇ ਆਓ ਪਹਿਲਾਂ ਆਪਾਂ ਇਹ ਵੀਡੀਓ।
ਫੈਸਲਾ ਕਰਿਓ ਵੀ ਆਪਾਂ ਅਗਲੇ ਮਹੀਨੇ ਫੇਰ ਆਵਾਂਗੇ। ਸਤਾਰਾਂ ਮਈ ਨੂੰ ਦੀਵਾਨ ਲੱਗਣਾ, ਸਤਾਰਾਂ ਮਈ ਦਾ, ਅਗਲੇ ਮਹੀਨੇ ਦਾ, ਵੀ ਆਪਾਂ ਸਤਾਰਾਂ ਮਈ ਨੂੰ ਮਹੀਨੇ ਕੁ ਬਾਅਦ ਫੇਰ ਆਵਾਂਗੇ। ਕੱਲ ਨੂੰ ਬੀਜ ਗਿਆ, ਸੋਚ ਲਿਆ, ਸਤਾਰਾਂ ਆ ਗਈ, ਉਹ ਫੇਰ ਸ਼ੁਰੂ ਹੋ ਗਿਆ। ਸੋ ਇਹ ਕੀ ਹੈ ਕਿ ਇੱਕ ਲੜੀ ਚੱਲਦੀ ਰਹਿੰਦੀ ਹੈ। ਐਦਾਂ ਹੌਲੀ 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 ਅਸੀਂ ਸੋਚ ਲੈਂਦੇ ਹਾਂ, ਫਿਰ ਅੱਗੇ ਜਾ ਕੇ ਕਰਮ ਕਰਦੇ ਹਾਂ, ਫਿਰ ਫਿਰ ਅੱਗੇ ਭਾਗ ਬਣ ਜਾਂਦੇ ਨੇ। ਭਾਗ ਕੀ ਹੁੰਦੇ ਨੇ? ਵੇਖੋ, ਭਾਗ ਹੁੰਦੇ ਨੇ ਦਿਨ ਰਾਤ ਕਮਾਇੜੋ ਸੋ ਆਇਓ ਮੱਥੈ। ਜੋ ਦਿਨ ਰਾਤ ਅਸੀਂ ਕੰਮ ਕਰਦੇ ਹਾਂ, ਸਾਡੇ ਮੱਥੇ ਤੇ ਭਾਗ ਬਣਦੇ ਨੇ। ਚੰਗਾ ਕੰਮ ਕਰਦੇ ਹਾਂ, ਚੰਗੇ ਵਿਚਾਰ, ਚੰਗੇ ਭਾਗ ਬਣਦੇ ਨੇ। ਅੱਜ ਇੱਥੇ ਬੈਠੇ ਹਾਂ, ਚੰਗੀ ਸੋਚ ਬਣੇਗੀ। ਮਾੜੇ ਥਾਂ ਤੇ ਬੈਠੇ ਹੋਵਾਂਗੇ, ਮਾੜੇ ਭਾਗ ਬਣ ਜਾਣਗੇ। ਕਰਮ ਤੋਂ ਭਾਗ ਬਣਦੇ ਨੇ, ਭਾਗ ਤੋਂ ਫੇਰ ਕਰਮ ਬਣਦੇ ਨੇ, ਫਿਰ ਫਿਰ ਭਾਗ ਬਣਦੇ ਨੇ। ਜਿਵੇਂ ਬੀਜ ਤੋਂ ਦਰਖਤ ਬਣਦਾ, ਦਰਖਤ ਤੋਂ ਫਿਰ ਬੀਜ ਬਣਦਾ, ਬੀਜ ਤੋਂ ਫਿਰ ਦਰਖਤ ਬਣਦਾ, ਦਰਖਤ ਤੋਂ ਫਿਰ ਬੀਜ ਬਣ ਜਾਂਦਾ। ਇਦਾਂ ਹੀ ਭਾਗ ਤੋਂ ਕਰਮ ਬਣਦੇ ਨੇ, ਕਰਮ ਤੋਂ ਫਿਰ ਭਾਗ ਬਣਦੇ ਨੇ, ਇਦਾਂ ਹੀ ਚੱਲੀ ਜਾਂਦਾ। ਭਾਗ ਮਤਲਬ ਵਿਚਾਰ ਤੇਰੇ ਅੰਦਰ ਇੱਥੇ ਮੱਥੇ ਦੇ ਵਿੱਚ ਚੱਲਦਾ ਕੀ? ਮੱਥੇ ਦੇ ਭਾਗ ਮਤਲਬ ਮੱਥੇ ਦੇ ਅੰਦਰ ਚੱਲਣ ਵਾਲੇ ਵਿਚਾਰ। ਹੋਰ ਇੱਥੇ ਲਿਖੇ ਨਹੀਂ ਹੋਏ ਇਦਾਂ ਵੀ ਕੋਈ ਹੋਰ ਭਾਸ਼ਾ 'ਚ, ਕਿਹੜੀ ਭਾਸ਼ਾ 'ਚ ਲਿਖੇ ਨੇ? ਮੱਥੇ ਤੇ ਭਾਗ ਮਤਲਬ ਹੁੰਦਾ ਹੈ ਤੇਰੀ ਖੋਪੜੀ ਵਿੱਚ ਚੱਲਣ ਵਾਲੇ, ਤੇਰੇ ਦਿਮਾਗ ਦੇ ਵਿੱਚ ਜੋ ਚੱਲਣ ਵਾਲੇ ਵਿਚਾਰ ਨੇ, ਥਾਟ ਨੇ ਜਿਹੜੇ। ਜੇ ਤੇਰੇ ਥਾਟ ਚੰਗੇ ਚੰਗੇ ਚੱਲ ਰਹੇ ਨੇ, ਮਤਲਬ ਚੰਗੇ ਚੰਗੇ ਭਾਗ ਨੇ, ਤੇ ਜੇ ਥਾਟ ਨੈਗੇਟਿਵ ਚੱਲ ਰਹੇ ਨੇ ਤੇ ਮਤਲਬ ਮਾੜੇ ਮਾੜੇ ਭਾਗ ਨੇ। ਹੁਣ ਇੱਥੇ ਬੰਦੇ ਦੇ ਦਿਮਾਗ 'ਚ ਆ ਰਿਹਾ ਯਾਰ ਗੱਡੀ ਕਿਸੇ ਦੀ ਚਾਬੀ ਚੂਬੀ ਲਾ ਕੇ ਵੇਖੀਏ, ਜੇ ਲੱਗ ਜੇ ਉੱਥੋਂ ਨਿਕਲ ਜੇ ਲੈ ਜਾਈਏ, ਮਤਲਬ ਦਿਮਾਗ 'ਚ ਆ ਰਿਹਾ, ਮਤਲਬ ਬੰਦੇ ਦੇ ਭਾਗ ਮਾੜੇ ਸ਼ੁਰੂ ਹੋ ਗਏ, ਭਾਗ ਮਾੜੇ ਸ਼ੁਰੂ ਹੋ ਗਏ, ਸੋਚਣਾ ਸ਼ੁਰੂ ਹੋ ਗਿਆ, ਸੋਚ ਮਾੜੀ ਪੈਦਾ ਹੋ ਗਈ ਤੇ ਮਾੜੇ ਭਾਗ ਸ਼ੁਰੂ ਹੋ ਗਏ। ਚੰਗੇ ਫੁਰਨੇ, ਚੰਗੇ ਖਿਆਲਾਤ, ਚੰਗੇ ਵਿਚਾਰ ਮਤਲਬ ਚੰਗੇ ਭਾਗ, ਮਾੜੇ ਵਿਚਾਰ ਮਤਲਬ ਮਾੜੇ ਭਾਗ। ਫਿਰ ਜਿਹੜੇ ਸਾਡੇ ਅੰਦਰ ਪਹਿਲਾਂ ਵਿਚਾਰ ਆਉਂਦੇ ਆ, ਫਿਰ ਅਸੀਂ ਉਹਨੂੰ ਪ੍ਰੈਕਟੀਕਲ ਰੂਪ ਦਿੰਨੇ ਆ, ਉਦੋਂ ਫਿਰ ਉਹ ਕਰਮ ਬਣ ਜਾਂਦਾ। ਪਹਿਲਾਂ ਵਿਚਾਰ ਆਉਂਦਾ, ਫਿਰ ਉਹਨੂੰ ਪ੍ਰੈਕਟੀਕਲ ਕਰੀਦਾ। ਹੁਣ ਕਈ ਕਹਿਣਗੇ ਵਿਚਾਰਾਂ ਦਾ ਵੀ ਫਲ ਮਿਲਦਾ। ਮੰਨ ਲਓ ਕਿਸੇ ਦੀ ਧੀ ਭੈਣ ਵੱਲ ਮਾੜੇ ਬਾਰੇ ਮਾੜਾ ਸੋਚਦਾ ਵੀ ਕਦੇ ਮੈਨੂੰ ਮੌਕਾ ਮਿਲੇ ਉਹਦੇ ਨਾਲ ਐਂ ਕਰਾਂ ਐਂ ਕਰਾਂ, ਸੋਚਦਾ ਤੇ ਕੀਤਾ ਤੇ ਹੈ ਨਹੀਂ, ਫਿਰ ਉਹਦਾ ਵੀ ਫਲ ਮਿਲਦਾ। ਪਰ ਜਿਹੜੇ ਫੁਰਨੇ ਨੇ ਨਾ, ਖਿਆਲ ਨੇ, ਉਹ ਮੈਲ ਹੈ ਜਿਹੜੀ, ਠੀਕ ਹੈ ਕਰਮ ਭਾਵੇਂ ਨਹੀਂ ਹੋਇਆ, ਪਰ ਖਿਆਲਾਂ ਦੇ ਉੱਤੇ ਵੀ ਬੰਦੇ ਨੂੰ ਕਾਬੂ ਪਾ ਲੈਣਾ ਚਾਹੀਦਾ।
ਮਾੜੇ ਵਿਚਾਰ ਖਿਆਲਾਤ ਵੀ ਜਿਹੜੇ ਹਨ ਉਹ ਵੀ ਕਿਤੇ ਨਾ ਕਿਤੇ ਬੀਜੇ ਜਾਣਗੇ। ਖਿਆਲ ਵੀ ਕਿਉਂ ਮਾੜਾ ਹੋਵੇ, ਫੁਰਨਾ ਵੀ ਮਾੜਾ ਕਿਉਂ ਹੋਵੇ? ਸਾਨੂੰ ਪਹਿਲਾਂ ਆਪਣੇ ਫੁਰਨੇ ਤੇ ਹੀ ਕੰਮ ਕਰਨਾ ਪੈਣਾ, ਵਿਚਾਰਾਂ ਤੇ ਹੀ ਕੰਮ ਕਰਨਾ ਪੈਣਾ। ਭਾਈ ਸਾਡੇ ਖਿਆਲਾਤ ਕਿੱਦਾਂ ਦੇ ਹਨ, ਸਾਡੇ ਵਿਚਾਰ ਕਿਵੇਂ ਦੇ ਹਨ, ਤੇ ਨਾਲ ਉਹ ਜਿਹੜੇ ਵਿਚਾਰ ਨੇ ਉਹਨਾਂ ਨੂੰ ਬਦਲਣ ਲਈ ਕੀ ਕੀਤਾ ਜਾ ਸਕਦਾ? ਰਿਪਲੇਸ ਕਰੋ। ਇਹ ਕਿੰਨੀ ਵਾਰੀ ਪਿਛਲੇ ਦੀਵਾਨਾਂ 'ਚ ਗੱਲ ਕੀਤੀ ਹੈ। ਕਿਡਨੀ ਖਰਾਬ ਹੋਵੇ ਤੇ ਕਿਡਨੀ ਬਦਲਾ ਲਓ, ਲੀਵਰ ਖਰਾਬ ਹੋਵੇ ਬੋਲੋ ਲੀਵਰ, ਬੋਲੋ ਲੀਵਰ। ਪ੍ਰਸ਼ਾਦਾ ਛਕ ਕੇ ਨਹੀਂ ਆਏ ਫਿਰ ਬੋਲੋ, ਸੰਗਦੇ ਕਿਉਂ ਹੈ? ਲੀਵਰ ਖਰਾਬ ਹੋਵੇ ਤੇ ਲੀਵਰ, ਅੱਖ ਖਰਾਬ ਹੋਵੇ ਤੇ ਅੱਖ, ਖੂਨ ਖਰਾਬ ਹੋ ਗਏ ਤੇ ਖੂਨ ਬਲੱਡ ਚੜਾ ਲਓ। ਤੇ ਜੇ ਤੇਰੇ ਵਿਚਾਰ ਮੈਲੇ ਨੇ ਤੇ ਫਿਰ ਵਿਚਾਰ ਬਦਲ ਲੈ, ਰਿਪਲੇਸ ਕਰ ਲੈ। ਤੇ ਤੁਸੀਂ ਕਹੋਗੇ ਵੀ ਵਿਚਾਰ ਰਿਪਲੇਸ ਕਿਵੇਂ ਕੀਤੇ ਜਾਂਦੇ ਐ? ਵਿਚਾਰ ਰਿਪਲੇਸ ਕੀਤੇ ਜਾਂਦੇ ਐ। ਮਨ ਵੇਚੈ ਤੇਰੇ ਵਾਲਾ ਗੰਦਾ
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਆਪਾਂ ਸਿੱਖ ਪ੍ਰਚਾਰਕ ਭਾਈ ranjit singh dhadrianwale ਪਾਸੋਂ ਇੱਕ ਨਵੀਂ ਗੱਲ ਸਿੱਖਦੇ ਹਾਂ ਤੇ ਅੱਜ ਆਪਾਂ ਬੜਾ ਹੀ ਵਧੀਆ ਟੌਪਿਕ ਡਿਪਰੈਸ਼ਨ ਉੱਤੇ ਗੱਲਬਾਤ ਕਰ ਰਹੇ ਹਾਂ। ਡਿਪਰੈਸ਼ਨ ਇੱਕ ਆਪਣੇ ਮਾਨਸਿਕ ਬੋਝ ਹੁੰਦਾ ਹੈ, ਜਿਸ ਨਾਲ ਇਨਸਾਨ ਦੀ ਸੋਚਣ ਸਮਝਣ ਦੀ ਸ਼ਕਤੀ ਖਤਮ ਹੁੰਦੀ ਹੈ ਤੇ ਉਹਦੇ ਉੱਤੇ ਇੱਕ ਭਾਰ ਜਿਹਾ ਬਣਿਆ ਰਹਿੰਦਾ ਹੈ। ਤੇ ਕਈ ਵਾਰ ਲੋਕ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਖਤਮ ਕਰਨ ਤੱਕ ਚਲੇ ਜਾਂਦੇ ਹਨ। ਤੇ ਭਾਈ ranjit singh dhadrianwale ਨੇ ਇਸ ਨੂੰ ਬੜਾ ਵਧੀਆ ਐਕਸਪਲੇਨ ਕੀਤਾ ਹੈ। ਤੇ ਭਾਈ ਸਾਹਿਬ ਹਰ ਦੀਵਾਨ ਦੇ ਵਿੱਚ ਇੱਕ ਨਵੀਂ ਚੀਜ਼ ਤੇ ਇੱਕ ਨਵਾਂ ਟੌਪਿਕ ਸਮਝਾਉਂਦੇ ਹਨ ਤੇ ਜਿਸ ਨਾਲ ਸਾਡੀ ਜ਼ਿੰਦਗੀ ਨੂੰ ਬੜੀ ਸੇਧ ਮਿਲਦੀ ਹੈ। ਤੇ ਆਪਾਂ ਥੋੜ੍ਹਾ ਜਿਹਾ ਅੱਗੇ ਹੋਰ ਦੇਖਣਾ ਕਰਦੇ ਹਾਂ, ਫਿਰ ਆਪਾਂ ਅੱਗੇ ਗੱਲਬਾਤ ਕਰਾਂਗੇ ਕਿ ਭਾਈ ranjit singh dhadrianwale ਕਿੰਨਾ ਵਧੀਆ ਸਮਾਗਮ ਵਿੱਚ ਸਾਡੇ ਡਿਪਰੈਸ਼ਨ ਨੂੰ, ਸਾਡੀ ਨੈਗੇਟਿਵਿਟੀ ਨੂੰ ਦੂਰ ਕਰ ਦਿੰਦੇ ਹਨ। ਤੇ ਆਓ ਆਪਾਂ
ਮੈਲਾ ਮਨ ਦੇ ਦੇ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਕਾਰਜ ਰਾਸ।
ਇਹ ਮਨ ਦੇ ਦੇ। ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਅਭਿਮਾਨ ਤਜ, ਹੰਕਾਰ ਛੱਡ। ਭੈੜੇ ਫੁਰਨੇ, ਭੈੜੇ ਖਿਆਲਾਤ ਜਿਹੜੇ ਹੰਕਾਰ ਵਾਲੇ ਹਨ ਉਹਨਾਂ ਨੂੰ ਛੱਡ ਦੇ। ਈਗੋ ਈਗੋ ਵਾਲੇ ਖਿਆਲ ਛੱਡ ਦੇ।
ਤੇ ਆਪਣੇ ਅੰਦਰ ਧਾਰਨ ਕਰ ਲੈ, ਮਾੜੇ ਵਿਚਾਰ ਛੱਡ ਦੇ, ਚੰਗੇ ਵਿਚਾਰ ਲੈ ਆ, ਆਨੰਦ ਹੀ ਆਨੰਦ ਹੈ। ਵਿਚਾਰਾਂ ਨੇ ਦੁਖੀ ਕੀਤਾ ਪਿਆ ਸਾਡੇ 'ਚ। ਜਿਹੜੇ ਬੰਦੇ ਦੇ ਵਿਚਾਰ ਆਏ ਨੇ, ਧੰਨ ਸੱਚੇ ਪਾਤਸ਼ਾਹ, ਧੰਨ ਕਲਗੀਆਂ ਵਾਲੇ, ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਕੀਆਂ ਸੰਗਤਾਂ, ਮਨ ਵੇਖ ਵੇਖ ਕੇ ਖੁਸ਼ ਹੀ ਹੋਈ ਜਾਂਦਾ, ਖੁਸ਼ ਹੀ ਹੋਈ ਜਾਂਦਾ। ਉਹ ਇੱਥੇ ਆਨੰਦ 'ਚ ਬੈਠਾ। ਇੱਕ ਕਹੀ ਜਾਂਦਾ ਦੁਖੀ ਨੇ ਨਾ, ਕਿੰਨੀ ਭੀੜ ਹੈ ਯਾਰ, ਕਿਵੇਂ ਗੱਡੀ ਨਿਕਲੂਗੀ,
ਜਦੋਂ ਅਸੀਂ ਚੰਗਾ ਸੋਚਾਂਗੇ ਤਾਂ ਫਿਰ ਚੰਗਾ ਹੀ ਹੋਵੇਗਾ, ਕਿਉਂਕਿ ਚੰਗੇ ਥੋਟ ਅਤੇ ਚੰਗੇ ਕਰਮ, ਜਦੋਂ ਆਪਾਂ ਚੰਗਾ ਸੋਚਾਂਗੇ ਅਤੇ ਉਸਨੂੰ ਪ੍ਰੈਕਟੀਕਲ ਕਰ ਲਵਾਂਗੇ ਜੋ ਅਸੀਂ, ਤਾਂ ਫਿਰ ਉਹ ਸਾਡੇ ਕਰਮ ਬਣ ਜਾਂਦੇ ਹਨ। ਭਾਈ ਸਾਹਿਬ ਨੇ ਬੜਾ ਵਧੀਆ ਐਕਸਪਲੇਨ ਕੀਤਾ ਹੈ ਅਤੇ ਇਹ ਬਿਲਕੁਲ ਸੱਚ ਹੈ, ਕਿਉਂਕਿ ਜਿਸ ਤਰ੍ਹਾਂ ਦਾ ਸਾਡਾ ਥੋਟ ਹੁੰਦਾ ਹੈ ਉਸ ਤਰ੍ਹਾਂ ਦੀ ਹੀ ਸਾਡੀ ਮਾਨਸਿਕਤਾ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਥੋਟ ਬਦਲਣ ਵਿੱਚ ਸਾਡੀ ਮਦਦ ਕਰਦੀ ਹੈ। ਸਾਡੀ ਸੋਚ
ਰੋਟੀ ਇੰਨੇ ਬੰਦੇ ਕਿੱਥੇ ਛਕਣਗੇ, ਉੱਥੇ ਚਿੱਕੜ ਹੋਇਆ ਪਿਆ ਹੋਣਾ, ਉੱਥੇ ਹੁਮਸ ਹੋਈ ਪਈ ਹੋਣੀ ਹੈ, ਉੱਥੇ ਮੱਛਰ ਹੋਇਆ ਪਿਆ ਹੋਣਾ। ਇੱਕ ਦੇ ਦਿਮਾਗ 'ਚ ਇਹੀ ਚੱਲੀ ਜਾਂਦਾ, ਯਾਰ ਕਮਰਾ ਮਿਲਣਾ ਹੀ ਕੋਈ ਨਹੀਂ, ਕਿੱਥੇ ਸੌਵਾਂਗੇ, ਕਿੱਥੇ ਨਹਾਵਾਂਗੇ, ਕਿੱਧਰ ਜਾਵਾਂਗੇ, ਕਿਵੇਂ ਇੰਨੇ ਭੀੜ ਵਿੱਚ ਬੰਦਾ ਫਸ ਹੀ ਨਾ ਜਾਵੇ ਕਿਤੇ ਜਾ ਕੇ। ਨੈਗੇਟਿਵ ਬੰਦਾ ਇਦਾਂ ਹੀ ਹੈ ਨਾ, ਨੈਗੇਟਿਵ ਬੰਦੇ ਇਦਾਂ ਦੀਆਂ ਗੱਲਾਂ ਹੀ ਕਰਦੇ ਨੇ। ਪਰ ਇੱਕ ਪੋਜ਼ਿਟਿਵ ਬੰਦਾ ਉਹ ਕਹਿੰਦਾ, ਵਾਹ ਮੇਰਿਆ ਕਲਗੀਆਂ ਵਾਲਿਆ, ਧੰਨ ਤੂੰ ਤੇ ਧੰਨ ਤੇਰੀ ਸਿੱਖੀ, ਧੰਨ ਤੇਰੀ ਸੰਗਤ, ਧੰਨ ਗੁਰੂ ਤੇ ਧੰਨ ਗੁਰੂ ਪਿਆਰੇ। ਉਹ ਇਦਾਂ ਵੇਖਦਾ, ਉਹ ਵੇਖ ਵੇਖ ਖੁਸ਼ ਹੋਈ ਜਾਂਦਾ, ਮਗਰੋਂ ਲੈ ਓਏ ਨਹੀਂ ਰੋਟੀ ਮਿਲੇਗੀ, ਇਦਾਂ ਕਿਤੇ ਚੱਪਾ ਮਿਲ ਗਿਆ ਖਾ ਲਾਂਗੇ, ਨਹੀਂ ਤੇ ਨਾ ਸਹੀ। ਖੁਸ਼ ਹੀ
ਬਿਲਕੁਲ ਬਦਲ ਜਾਂਦੀ ਹੈ ਜਦੋਂ ਅਸੀਂ ਗੁਰਬਾਣੀ ਦੇ ਲੜ ਲੱਗ ਜਾਂਦੇ ਹਾਂ। ਅਤੇ ਭਾਈ ਸਾਹਿਬ ਨੇ ਇਹ ਵੀ ਦੱਸਿਆ ਹੈ ਕਿ ਉਹ ਚੰਗੀ ਗੱਲ ਹੈ ਕਿ ਜੋ ਨੌਜਵਾਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣਦੇ ਹਨ ਉਹ ਚੰਗੇ ਭਾਗਾਂ ਵਾਲੇ ਹਨ। ਉਹਨਾਂ ਦੇ ਸਿਰਾਂ 'ਤੇ ਦਸਤਾਰਾਂ ਹੁੰਦੀਆਂ ਹਨ, ਬਾਕੀ ਉਹ ਨਸ਼ਿਆਂ ਤੋਂ ਦੂਰ ਹੁੰਦੇ ਹਨ। ਅਤੇ ਅੱਜ ਦੇ ਟਾਈਮ ਵਿੱਚ ਇਹ ਬਹੁਤ ਵੱਡੀ ਗੱਲ ਹੈ ਕਿ ਕੋਈ ਆਪਣੇ ਮੋਬਾਇਲ ਵਾਲੀ ਜ਼ਿੰਦਗੀ ਵਿੱਚੋਂ ਨਿਕਲ ਕੇ ਗੁਰੂ ਦੇ ਬਚਨ ਸੁਣ ਰਿਹਾ ਹੈ ਤਾਂ ਉਹ ਚੰਗੀ ਗੱਲ ਹੈ। ਭਾਗਾਂ ਡਿਪਰੈਸ਼ਨ ਹੋਣ ਦਾ ਕਾਰਨ ਨੈਗੇਟਿਵ ਸੋਚ ਹੈ। ਜਦੋਂ ਅਸੀਂ ਜ਼ਿਆਦਾ ਨੈਗੇਟਿਵ ਸੋਚਦੇ ਹਾਂ, ਆਪਣੇ ਆਪ ਨੂੰ ਸੈੱਲ ਵਿੱਚ ਲੈ ਜਾਂਦੇ ਹਾਂ, ਬਹੁਤ ਜ਼ਿਆਦਾ ਗੰਭੀਰ ਰੂਪ ਨਾਲ ਗਲਤ ਸੋਚਦੇ ਹਾਂ, ਤਾਂ ਸਾਡੇ ਦਿਮਾਗ ਉੱਤੇ ਬਹੁਤ ਵੱਡਾ ਬੋਝ ਬਣ ਜਾਂਦਾ ਹੈ ਅਤੇ ਉਸੇ ਬੋਝ ਨੂੰ ਹੀ ਅਸੀਂ ਡਿਪਰੈਸ਼ਨ ਕਹਿ ਸਕਦੇ ਹਾਂ।
ਹੋਈ ਜਾਂਦਾ। ਵੇਖ ਕਿੰਨੇ ਬੰਦੇ ਅੰਮ੍ਰਿਤ ਛਕਣ ਨੂੰ ਮਨ ਬਣਾ ਰਹੇ ਹਨ, ਤਿਆਰੀਆਂ ਕਰ ਰਹੇ ਹਨ। ਕੋਈ ਨਸ਼ਾ ਛੱਡ ਰਿਹਾ ਯਾਰ, ਕੋਈ ਚੰਗੇ ਪਾਸੇ ਲੱਗਾ ਹੈ। ਉਹ ਪੱਬ ਕਲੱਬ ਵਿੱਚ ਜਾਂਦੇ, ਨਾਲੇ ਪੈਸੇ ਲਾਉਂਦੇ। ਕਿੰਨਾ ਗੰਦਮੰਦ ਚੱਲਦਾ ਰਹਿੰਦਾ ਸ਼ਹਿਰਾਂ 'ਚ, ਵੇਖ ਲਓ ਬੁਰਾ ਹੀ ਹਾਲ ਹੈ। ਆ ਵਿਆਹ ਚੱਲਦੇ ਨੇ ਸਾਰੀ ਸਾਰੀ ਰਾਤ ਡੀਜੇ ਚੱਲੀ ਜਾਂਦਾ, ਕੰਨ ਪਾਈ ਨਹੀਂ ਸੁਣਦੀ ਹੁੰਦੀ ਜਦੋਂ ਮੰਨ ਲਓ ਚੱਲਦਾ ਹੁੰਦਾ।
ਤੇ ਇੱਕ ਨੈਗੇਟਿਵ ਬੰਦਾ ਹੁੰਦਾ, ਇੱਕ ਪੋਜ਼ਿਟਿਵ ਬੰਦਾ ਹੁੰਦਾ, ਇੱਕ ਪਿਆਰ ਵਾਲਾ, ਇੱਕ ਨਫ਼ਰਤ ਭਰ ਕੇ ਬੈਠਾ, ਇੱਕ ਪਿਆਰ ਭਰ ਕੇ ਬੈਠਾ।
ਬਾਕੀ ਜ਼ਿੰਦਗੀ ਹੱਸਣ ਲਈ ਹੈ, ਇਸ ਨੂੰ ਖੁਸ਼ ਹੋ ਕੇ ਜਿਉ, ਕਿਉਂਕਿ ਕੱਟਣੀ ਤਾਂ ਪੈਣੀ ਹੀ ਹੈ। ਇਸ ਨੂੰ ਕਿਉਂ ਨਾ ਆਪਾਂ ਖੁਸ਼ ਹੋ ਕੇ ਹੀ ਕੱਟ ਲਈਏ। ਬਾਕੀ ਸਾਨੂੰ ਮਹਾਰਾਜ ਨੇ ਆਪਣੇ ਪਿਆਰੇ ਬਣਾਇਆ ਹੈ ਅਤੇ ਸਾਨੂੰ ਉਸਦੇ ਪਿਆਰੇ ਬਣ ਕੇ ਹੀ ਰਹਿਣਾ ਚਾਹੀਦਾ ਹੈ। ਖੁਸ਼ੀਆਂ ਵੰਡੀਏ, ਆਪਣੇ ਆਲੇ ਦੁਆਲੇ ਨੂੰ ਵਧੀਆ ਬਣਾਈਏ, ਤਾਂ ਸਾਡੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਟੈਨਸ਼ਨ ਨਾ ਰਹੇ, ਕਿਸੇ ਵੀ ਤਰ੍ਹਾਂ ਦਾ ਕੋਈ ਡਿਪਰੈਸ਼ਨ ਨਾ ਰਹੇ। ਇਸ ਲਈ ਗੁਰੂ ਦੇ ਲੜ ਲੱਗਣਾ ਸਾਨੂੰ ਚਾਹੀਦਾ ਹੈ ਅਤੇ ਗੁਰਬਾਣੀ ਤੋਂ ਸੇਧ ਲੈ ਕੇ ਜ਼ਿੰਦਗੀ ਨੂੰ ਆਸਾਨ ਬਣਾਉਣਾ ਚਾਹੀਦਾ ਹੈ। ਜ਼ਿੰਦਗੀ ਬੜੀ ਆਸਾਨ ਹੈ, ਅਸੀਂ ਖੁਦ ਨੇ ਹੀ ਮੁਸ਼ਕਿਲ ਬਣਾਈ
ਹੁਣ ਜਿਸ ਦੇ ਹਿਰਦੇ ਦੇ ਵਿੱਚ ਪਿਆਰ ਭਰਿਆ ਪਿਆ, ਪਿਆਰ ਹੀ ਪਿਆਰ ਹੈ, ਪਿਆਰ ਹੀ ਪਿਆਰ ਹੈ, ਉਹਨੇ ਹੋਰ ਤਰ੍ਹਾਂ ਸੋਚਣਾ ਹੈ। ਇੱਕ ਨਫ਼ਰਤ ਵਾਲੇ ਨੇ, ਵੈਰ ਰੱਖਣ ਵਾਲੇ ਨੇ, ਜੈਲਸ ਰੱਖਣ ਵਾਲੇ ਨੇ ਹੋਰ ਤਰ੍ਹਾਂ ਸੋਚਣਾ। ਬਸ ਇੱਥੇ ਹੀ ਬਦਲ ਜਾਂਦੀ ਸਾਰੀ ਖੇਡ, ਬਸ ਇੱਥੇ ਹੀ ਖੇਡ ਬਦਲ ਜਾਂਦੀ। ਤਾਂ ਕਰਕੇ ਖੁਸ਼ ਹੋਈਏ। ਤੇ ਨੈਗੇਟਿਵ ਬੰਦੇ ਬਾਕੀਆਂ ਨੂੰ ਵੀ ਨੈਗੇਟਿਵ ਕਰ ਦਿੰਦੇ। ਡਾਕਟਰ ਕੋਲ ਗਈ ਇੱਕ ਬੀਬੀ, ਸੁਣਨਾ, ਉਹ ਬੀਬੀ ਡਿਪਰੈਸ਼ਨ ਵਿੱਚ ਸੀ ਤੇ ਡਾਕਟਰ ਕੋਲ ਗਈ। ਹੁੰਦੇ ਨੇ ਨਾ ਇਦਾਂ ਦੇ। ਉਹ ਡਾਕਟਰ ਕੋਲ ਗਈ ਤੇ ਉਹ ਕਹਿੰਦੀ ਜੀ ਮੈਂ,
ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਚੁੱਪ ਜੇ ਕਰਕੇ ਕਿੰਨਾ ਚਿਰ ਹੀ ਬੈਠੀ ਰਹੀ। ਡਾਕਟਰ ਕਹਿੰਦਾ ਬੀਬੀ ਹੁਣ ਕੀ ਸੋਚ ਰਹੀ ਸੀ, ਹੁਣ ਤੂੰ ਕੀ ਸੋਚ ਰਹੀ ਸੀ? ਕਹਿੰਦੀ ਡਾਕਟਰ ਸਾਹਿਬ ਤੁਸੀਂ ਨਾ ਹੀ ਪੁੱਛੋ ਵੀ ਮੈਂ ਕੀ ਸੋਚ ਰਹੀ ਸੀ। ਕਹਿੰਦੇ ਨਹੀਂ ਡਾਕਟਰ ਸਾਹਿਬ ਕੁਛ ਤੇ ਦੱਸੋ ਵੀ ਬੀਬੀ ਜੀ ਤੁਸੀਂ ਕੁਛ ਤੇ ਦੱਸੋ। ਡਾਕਟਰ ਪੁੱਛਦਾ ਡਿਪਰੈਸ਼ਨ ਵਾਲਾ ਵੀ ਤੂੰ ਬੀਬੀ ਹੁਣ ਕੁਝ ਤੇ ਦੱਸ ਵੀ ਤੂੰ ਸੋਚ ਕੀ ਰਹੀ ਸੀ। ਕਹਿੰਦੀ ਮੈਂ ਸੋਚਦੀ ਸੀ ਮਰੀਜ਼ ਤੇ ਦੋ ਹੀ ਨੇ, ਇੱਕ ਮੈਂ ਆ ਇੱਕ ਹੋਰ ਹੈ। ਸਾਡੇ ਤੋਂ ਡਾਕਟਰ ਦੋ ਦੋ ਤਿੰਨ ਤਿੰਨ ਸੌ ਰੁਪਈਆ ਪੰਜ ਪੰਜ ਸੌ ਲੈ ਲਏਗਾ, ਰੁਪਈਆ ਹਜ਼ਾਰ ਹੈ, ਬੰਦੇ ਤਿੰਨ ਚਾਰ ਰੱਖੀ ਫਿਰਦਾ, ਬਿਜਲੀ ਦਾ ਬਿੱਲ ਹੀ ਬੜਾ ਆਉਂਦਾ ਹੋਣਾ ਤੈਨੂੰ, ਮਸ਼ੀਨਾਂ ਤੂੰ ਇੰਨੀਆਂ ਮਹਿੰਗੀਆਂ ਲਿਆਂਦੀਆਂ, ਪਹਿਲਾਂ ਤੂੰ ਪੱਚੀ ਤੀਹ ਸਾਲ ਪੜ੍ਹਾਈ ਕੀਤੀ ਹੋਣੀ ਹੈ, ਫਿਰ ਤੂੰ ਇੰਨੇ ਬੰਦੇ ਰੱਖੇ ਨੇ, ਥਾਂ ਬਹੁਤ ਵੱਡੀ ਹੈ, ਪਲਾਟ ਵੱਡਾ, ਖਰਚਾ ਜ਼ਿਆਦਾ ਕਰ ਲਿਆ, ਮਰੀਜ਼ ਦੋ ਹੀ ਆਉਂਦੇ ਨੇ, ਮੈਂ ਸੋਚਦੀ ਹਾਂ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ। ਮੈਂ ਉਦੋਂ ਦੀ ਬੈਠੀ ਇਹੀ ਸੋਚਦੀ ਵੀ ਤੇਰਾ ਵਿਚਾਰੇ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ। ਬੀਬੀ ਤੇ ਦਵਾਈ ਲੈ ਕੇ ਚੱਲ ਗਈ, ਕਹਿੰਦੇ ਡਾਕਟਰ ਉਦੋਂ ਦਾ ਡਿਪਰੈਸ਼ਨ 'ਚ ਫਿਰਦਾ। ਵੀ ਮੈਂ ਤੇ ਗੱਲ ਸੋਚੀ ਕੋਈ ਨਹੀਂ ਸੀ ਵੀ ਮੇਰਾ ਕੰਮ, ਉਹਦੇ ਆਰਾਮ ਨਾਲ ਹੀ ਖੁਸ਼ ਸੀ, ਉਹ ਤੇ ਖੁਸ਼ ਸੀ। ਡਿਪਰੈਸ਼ਨ ਵਾਲੇ ਨੇ ਡਾਕਟਰ ਡਿਪਰੈਸ਼ਨ 'ਚ ਕਰਤਾ।
ਬੀਬੀ ਨੇ, ਮੇਰੇ ਕੋਲ ਵੀ ਕਈ ਆਉਣਗੇ, ਭਾਈ ਸਾਹਿਬ ਫਿਰ ਇਹਦਾ ਤੇ ਬਿੱਲ ਹੀ ਬਹੁਤ ਆ ਜਾਂਦਾ ਕਿਤੇ। ਕਿਵੇਂ ਗਰਮੀ ਦੇ ਵਿੱਚ ਕੋਈ ਕਿਤੋਂ ਤੁਰਿਆ, ਕੋਈ ਫਾਜ਼ਿਲਕਾ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਦਿੱਲੀ ਤੋਂ ਚੱਲਿਆ, ਕਿਵੇਂ ਸਫ਼ਰ ਕਰ ਕਰਕੇ ਆਏ ਐ, ਕਿਵੇਂ ਬੈਠੇ ਐ, ਵਾਹ ਬਈ ਵਾਹ। ਇਹ ਪਿਆਰ ਹੈ। ਪਿਆਰ ਤੋਂ ਬਿਨਾਂ ਬੰਦਾ ਕਿੱਥੇ ਆਉਂਦਾ? ਅੱਜ ਦੇ ਜ਼ਮਾਨੇ 'ਚ ਕਿੱਥੇ ਹੈ ਟਾਈਮ? ਤੇ ਨਾਲੇ ਕਿੰਨੇ ਨੌਜਵਾਨ ਨੇ ਵਿੱਚ ਵੇਖੋ, ਕਿੰਨੇ ਬੱਚੇ ਐ ਵੀ ਜਵਾਨੀ ਵੀ ਬੈਠੀ, ਨੌਜਵਾਨ ਬੱਚੇ ਅੱਜ ਕੱਲ੍ਹ ਦੇ ਫੋਨਾਂ ਦੇ ਵਿੱਚ ਬੜੇ ਐ। ਅਗਲਾ ਦੀਵਾਨ ਸੁਣ ਰਿਹਾ, ਸਤਸੰਗ ਸੁਣ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ ਹੈ, ਚੰਗੀਆਂ ਵਿਚਾਰਾਂ ਹੁੰਦੀਆਂ, ਚੰਗੀਆਂ ਗੱਲਾਂ ਹੁੰਦੀਆਂ, ਦਿਮਾਗ 'ਚ ਕੁਝ ਚੰਗਾ ਚੰਗਾ ਪੈਂਦਾ ਹੈ। ਹੁਣ ਇੱਕ ਬੰਦਾ ਐਂ ਖੁਸ਼ ਹੋਈ ਜਾਂਦਾ ਵੀ ਵਾਹ ਬਈ ਵਾਹ, ਆਹ ਤੇ ਬੜਾ ਵਧੀਆ ਮਾਹੌਲ ਬਣਿਆ। ਸ਼ੁਕਰ ਹੈ ਅੱਜ ਦੇ ਸਮੇਂ ਵਿੱਚ ਸਾਨੂੰ ਕਦੇ ਇਦਾਂ ਦਾ ਕੁਝ ਵੇਖਣ ਨੂੰ ਮਿਲਦਾ ਹੈ, ਨਹੀਂ ਤੇ ਪੰਜ ਮਿੰਟ ਵੀ ਨਹੀਂ ਮਿਲਦਾ। ਸਾਰੇ ਪਾਸੇ ਮਾਹੌਲ ਕਿੱਦਾਂ ਦਾ ਆਲੇ ਦੁਆਲੇ ਵੇਖੋ, ਜਿੱਥੇ ਬਹਿ ਜਾਓ ਨੈਗੇਟਿਵ ਗੱਲ, ਜਿੱਥੇ ਬਹਿ ਜਾਓ ਨੈਗੇਟਿਵ ਗੱਲ, ਜਿੱਥੇ ਬਹਿ ਜਾਓ ਨੈਗੇਟਿਵ ਗੱਲ। ਦੁਨੀਆ 'ਚ ਵੰਡੋ, ਅੱਜ ਹਾਸਿਆਂ ਦੀ ਲੋੜ ਹੈ। ਹਾਸੇ ਦੇ ਉੱਤੇ ਤੇ ਮੁੱਲ ਨਹੀਂ ਨਾ ਲੱਗਦਾ। ਬਾਹਰਲੇ ਕਈ ਵਾਰੀ ਗੋਰਿਆਂ ਨੂੰ ਵੇਖੀਏ, ਇਕੱਲਾ ਹੀ ਬੰਦਾ, ਇੱਕ ਪੰਜਾਹ ਬੰਦੇ ਬੈਠੇ, ਬੁਰਾ ਹਾਲ, ਦੁਖੀ ਦੁਖੀ, ਇਕੱਲਾ ਹੀ ਹੱਸਣ ਲੱਗ ਗਿਆ, ਹੱਸ ਪਿਆ, ਇਕੱਲਾ ਹੀ ਹੱਸੀ ਜਾਵੇ, ਜ਼ੋਰ ਜ਼ੋਰ ਨਾਲ ਹੱਸਿਆ, ਦੋ ਤਿੰਨ ਵੇਖ ਕੇ ਉਹਦੇ ਵੱਲ ਵੇਖ ਕੇ ਹੋਰ ਹੱਸ ਪਏ। ਜਦੋਂ ਦੋ ਤਿੰਨ ਹੱਸ ਪਏ, ਫਿਰ ਦਸ ਹੱਸ ਪਏ, ਫਿਰ ਹੌਲੀ ਹੌਲੀ ਵੀਹ ਹੱਸ ਪਏ, ਫਿਰ ਤਾੜੀਆਂ ਮਾਰ ਮਾਰ ਕੇ ਹੱਸਦਿਆਂ ਨੂੰ ਵੇਖ ਕੇ ਹੱਸੀ ਜਾਣ। ਤੁਸੀਂ ਵੇਖਿਆ ਕਈ ਵਾਰੀ ਪਾਰਕਾਂ ਦੇ ਵਿੱਚ ਕਿਵੇਂ ਹੱਸਦੇ ਹੁੰਦੇ ਆ, ਐਂ ਲੱਗਦਾ ਪਾਗਲ ਨੇ, ਪਰ ਹੱਸੀ ਜਾਂਦੇ ਆ। ਜਦੋਂ ਤੁਹਾਨੂੰ ਹਾਸਾ ਆਉਣ ਲੱਗ ਜਾਂਦਾ ਹੈ, ਫਿਰ ਸੈੱਲ ਕਾਪੀ ਕਰਦੇ ਆ। ਸਾਡੇ ਜਿਹੜੇ ਬ੍ਰੇਨ ਦੇ ਸੈੱਲ ਨੇ ਕਾਪੀ ਕਰਨਗੇ, ਇਹ ਨਾ ਕਾਪੀ ਕਰਦੇ ਆ। ਜੇ ਦਸ ਬੰਦੇ ਹੱਸ ਪੈਣ, ਬਾਕੀਆਂ ਦੇ ਸੈੱਲ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਆਪੇ ਹੀ ਹਾਸਾ ਨਿਕਲਣ ਲੱਗ ਜਾਂਦਾ। ਤੇ ਜੇ ਦਸ ਬੰਦੇ ਰੋਣ ਲੱਗ ਜਾਣ, ਤੇਰਾ ਰੋਣਾ ਨਿਕਲਣ ਲੱਗ ਜਾਂਦਾ। ਸੈੱਲ ਕਾਪੀ ਕਰਦੇ ਹੁੰਦੇ ਨੇ। ਦਸ ਬੰਦਿਆਂ ਨੂੰ ਹੱਸ ਪੈਣ, ਸਾਰੇ ਹੀ ਹੱਸ ਪੈਣਗੇ। ਦਸ ਰੋਣ ਲੱਗ ਜਾਣ ਇੱਥੇ ਸਟੇਜ ਤੇ, ਤੈਨੂੰ ਸੁਣ ਜੇ ਵੀ ਰੋ ਰਹੇ ਨੇ, ਤੂੰ ਰੋਣ ਲੱਗ ਜਾਏਗਾ। ਤੈਨੂੰ ਐਵੇਂ ਨਹੀਂ ਪਤਾ ਲੱਗਣਾ ਮੈਂ ਰੋ ਕਿਉਂ ਰਿਹਾ, ਤੈਨੂੰ ਪਤਾ ਨਹੀਂ ਲੱਗਣਾ ਮੈਨੂੰ ਰੋਣਾ ਕਿਉਂ ਆ ਰਿਹਾ, ਪਰ ਤੈਨੂੰ ਚਾਰ ਪੰਜ ਬੰਦੇ ਦਸ ਬੰਦਿਆਂ ਨੂੰ ਰੋਂਦਿਆਂ ਨੂੰ ਵੇਖ ਕੇ ਤੇਰਾ ਰੋਣਾ ਨਿਕਲਣ ਲੱਗ ਜਾਂਦਾ। ਤੇ ਦਸ ਬੰਦਿਆਂ ਨੂੰ ਹੱਸਣ ਲਾ ਦਿੰਦੇ ਆ, ਹਾਸਾ ਜੇ ਛਿੜ ਪਵੇ, ਕਈ ਵਾਰੀ ਹੁੰਦਾ ਨਹੀਂ ਹਾਸਾ ਛਿੜ ਪੈਂਦਾ, ਐ ਪਤਾ ਨਹੀਂ ਲੱਗਦਾ ਵੀ ਕਿਉਂ ਹੱਸ ਰਹੇ ਆ।